Punjab Vidhan Sabha ਦਾ ਬਜਟ ਸੈਸ਼ਨ ਜਾਰੀ ਆ, ਜਿਸ ਕਾਰਨ punjab ਦੇ ਤਮਾਮ ਮੁੱਦੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਔਰ punjab ਦੀ ਸਿਆਸਤ ਵੀ ਪੂਰੀ ਗਰਮ ਹੈ। ਸਾਡੇ ਨਾਲ ਨੇ ਕੁਝ ਸਵਾਲਾਂ ਦੇ ਜਵਾਬ ਦੇਣ ਲਈ M L A ਰਾਜਾ ਵੜਿੰਗ। ਇਹਨਾਂ ਤੋਂ ਪੁੱਛਦੇ ਹਾਂ ਕਿ ਜੋ ਅਕਾਲੀ ਦਲ ਵਾਲੇ ਤੇ ਆਮ ਆਦਮੀ ਪਾਰਟੀ ਵਾਲੇ ਦੋਸ਼ ਲਾਉਂਦੇ ਨੇ ਸੱਤਾਧਾਰੀਆਂ ਤੇ, ਉਹਨਾਂ 'ਚ ਕਿੰਨੀ ਕੁ ਸੱਚਾਈ ਆ? ਅ, ਵੜਿੰਗ ਸਾਹਿਬ, ਪਹਿਲਾਂ ਤਾਂ ਇਹ ਦੱਸੋ, ਅਕਸਰ ਇਹ ਕਿਹਾ ਜਾਂਦਾ ਹੈ ਵਿਰੋਧੀਆਂ ਵੱਲੋਂ ਕਿ ਜੋ ਵਾਅਦੇ ਕੀਤੇ ਸਨ ਉਹ ਪੂਰੇ ਨਹੀਂ ਕੀਤੇ ਜਾ ਰਹੇ ਕੈਪਟਨ ਸਰਕਾਰ ਵੱਲੋਂ, ਤੁਸੀਂ ਕੀ ਕਹਿਣਾ ਚਾਹੋਗੇ?
ਕਿਸੇ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ ਅਗਰ ਕੋਈ ਲੱਗਦਾ ਹੈ ਕਿ ਜਿਹੜਾ ਵਾਅਦਾ ਪੂਰਾ ਨਹੀਂ ਕੀਤਾ ਗਿਆ, ਉਹਦਾ ਤੁਸੀਂ ਮੈਨੂੰ ਸਵਾਲ ਕਰ ਸਕਦੇ ਹੋ। ਲੇਕਿਨ ਪਹਿਲੇ ਇੱਕੀ ਮਹੀਨਿਆਂ ਦੇ ਵਿੱਚ ਕਿਸੇ ਵੀ ਕਿਸਮ ਦਾ ਅਸੀਂ ਵਾਅਦਾ ਕਰਦੇ ਹਾਂ, ਅਸੀਂ ਇਹ ਨਹੀਂ ਕਿਹਾ ਅਸੀਂ ਕੋਈ ਵਾਅਦਾ ਕਰਨ ਲੱਗਿਆ ਕਿ ਇਹ ਪਹਿਲੇ ਗਿਆਰਾਂ ਮਹੀਨਿਆਂ 'ਚ ਕ- ਪੂਰਾ ਕਰ ਦਿਆਂਗੇ ਜਾਂ ਇੱਕੀ ਮਹੀਨਿਆਂ 'ਚ ਪੂਰਾ ਕਰ ਦਿਆਂਗੇ। ਅਸੀਂ ਮੈਨੀਫੈਸਟੋ 'ਚ ਜੋ ਵਾਅਦੇ ਕੀਤੇ ਸਨ, ਉਹਨੂੰ ਪੰਜ ਸਾਲ ਦਾ ਸਮਾਂ ਹੁੰਦਾ ਹੈ। ਹਿੰਦੁਸਤਾਨ ਤੋਂ ਬਾਹਰਲੀਆਂ ਸਰਕਾਰਾਂ, ਚਾਹੇ ਉਹ ਅਮਰੀਕਾ ਹੈ, ਚਾਹੇ ਉਹ ਕੈਨੇਡਾ ਹੈ, ਚਾਹੇ ਉਹ ਆਸਟ੍ਰੇਲੀਆ ਹੈ, ਉੱਥੇ ਵੀ ਮੈਨੀਫੈਸਟੋ 'ਚ ਵਾਅਦੇ ਕੀਤੇ ਜਾਂਦੇ ਹੈ, ਲੇਕਿਨ ਸਮਾਂ ਸੀਮਤ ਨਹੀਂ ਹੁੰਦਾ। ਪੰਜਾਂ ਸਾਲਾਂ ਦੇ ਅੰਦਰ ਉਹ ਵਾਅਦੇ ਪੂਰੇ ਕਰਨੇ ਹੁੰਦੇ ਆ। ਲੋਕਾਂ ਨੂੰ ਬੜੀ ਉਤੇਜਨਾ ਹੋ ਗਈ ਆਪੋਜੀਸ਼ਨ ਵਾਲਿਆਂ ਨੂੰ, ਕੋਈ ਮੁੱਦਾ ਹੈ ਨਹੀਂ ਨਾ, ਕੋਈ ਮੁੱਦਾ ਛੱਡਿਆ ਨਹੀਂ। ਹੁਣ ਉਹ ਇਹ ਕਹਿੰਦੇ ਕਿ ਯਾਰ ਵਾਅਦੇ ਤੁਸੀਂ ਜਲਦੀ ਪੂਰੇ ਕਰੋ। ਟਾਈਮ ਲੱਗਦਾ ਹੈ, ਅਹ ਅੱਜ ਕੋਈ ਵਾਅਦਾ, ਅੱਜ ਕੋਈ, ਕਿਉਂਕਿ ਉਹਦੇ ਵਾਸਤੇ ਪੈਸਾ ਚਾਹੀਦਾ ਹੈ। ਪੈਸਾ ਹੋਏਗਾ ਤਾਂ ਵਾਅਦੇ ਪੂਰੇ ਹੋਣਗੇ। ਸੋ ਅਸੀਂ ਉਸ ਪੈਸੇ ਦਾ ਵੀ ਅਰੇਂਜ ਕਰ ਰਹੇ ਹਾਂ, ਅਸੀਂ ਵਾਅਦੇ ਵੀ ਪੂਰੇ ਕਰ ਰਹੇ ਹਾਂ। ਕਾਫੀ ਵਾਅਦੇ ਪੂਰੇ ਕਰ ਦਿੱਤੇ ਗਏ ਨੇ, ਜਿਹੜੇ ਥੋੜੇ ਮੋਟੇ ਬਚੇ ਨੇ ਉਹ ਆਉਣ ਵਾਲੇ ਸਾਲਾਂ ਦੇ ਵਿੱਚ ਪੂਰੇ ਹੋ ਜਾਣਗੇ।
ਇੱਕ ਗੱਲ ਵਾਰ-ਵਾਰ ਆਉਂਦੀ ਹੈ ਕਿ ਨੌਜਵਾਨਾਂ ਨੂੰ ਮੋਬਾਈਲ ਦੇਣੇ ਸੀਗੇ, ਉਹ ਵੀ ਵੈਸੇ ਵਾਅਦੇ ਦੀ ਲੋੜ ਨਹੀਂ ਸੀ, ਕਿਉਂਕਿ ਨੌਜਵਾਨ ਕਹਿ ਰਹੇ ਸੀ ਸਾਡੇ ਕੋਲ ਮੋਬਾਈਲ ਹੈ, ਸਾਨੂੰ ਰੁਜ਼ਗਾਰ ਦਿਓ। ਹੁਣ ਉਹਦੇ ਲਈ ਬਜਟ ਵੀ ਰੱਖਿਆ ਗਿਆ ਸੀ, ਵਾਰ-ਵਾਰ ਡੇਟਾਂ ਅੱਗੇ ਹੋ ਜਾਂਦੀਆਂ ਨੇ, ਉਹਦੇ ਬਾਰੇ ਕੀ ਕਹੋਗੇ?
ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ। ਮੋਬਾਈਲ ਵਾਸਤੇ ਅਸੀਂ ਮੈਨੀਫੈਸਟੋ 'ਚ ਲਿਖਿਆ ਸੀ। ਕਈ ਵਾਰੀ ਮੇਰੇ ਮੁਤਾਬਕ, ਮੇਰੇ ਮੁਤਾਬਕ, ਸਰਕਾਰ ਮੁਤਾਬਕ ਨਹੀਂ, ਕਈ ਚੀਜ਼ਾਂ ਅਸੀਂ ਲਿਖ ਦਿੰਦੇ ਹਾਂ। ਉਦੋਂ ਸਾਨੂੰ ਇਹ ਹੁੰਦਾ ਸਰਕਾਰ ਬਣਨੀ ਹੈ, ਕਈ ਵਾਅਦੇ ਕੋਈ ਆ ਕੇ ਸੁਝਾਅ ਦੇ ਦਿੰਦਾ ਹੈ, ਅਸੀਂ ਉਹ ਸੁਝਾਅ ਪਾ ਲੈਂਦੇ ਹਾਂ। ਮੈਨੂੰ ਲੱਗਦਾ ਕਿ ਇਹਦੀ ਲੋੜ ਨਹੀਂ ਸੀ ਮੋਬਾਈਲ ਵਾਲੇ ਵਾਅਦੇ ਦੀ, ਪਰ ਕੈਪਟਨ ਅਮਰਿੰਦਰ ਸਿੰਘ ਤੁਹਾਨੂੰ ਪਤਾ ਹੈ ਕਹਿਣੀ ਤੇ ਕਰਨੀ ਦੇ ਪੱਕੇ ਨੇ। ਹੀ ਸੈਡ, ਮੈਂ ਪ੍ਰੀ ਬਜਟ ਡਿਸਕਸ਼ਨ 'ਚ ਉਹਨਾਂ ਨੂੰ ਸਲਾਹ ਵੀ ਦਿੱਤੀ ਕਿ ਜਿੰਨੀ ਦੇਸ਼, ਜਿੰਨੀ punjab ਦੀ ਆਬਾਦੀ ਹੈ, ਉਸ punjab ਦੀ ਆਬਾਦੀ ਤੋਂ ਵੱਧ ਤੀਹ ਲੱਖ ਫੋਨ ਆਲਰੇਡੀ ਵੱਧ punjab ਦੇ ਵਿੱਚ ਹੈ। ਜੇ ਨਵੇਂ ਜਨਮੇ ਬੱਚੇ ਨੂੰ ਵੀ ਇੱਕ ਇੱਕ ਫੋਨ ਦੇ ਦਈਏ ਹੋਰ, ਤਾਂ ਤਦ ਵੀ ਵੱਧ ਹੋਏਗਾ। ਸੋ ਇਹਦੀ ਜ਼ਰੂਰਤ ਨਹੀਂ, ਆਪਾਂ ਲੋਕਾਂ ਤੋਂ ਮਾਫੀ ਮੰਗ ਲਾਂਗੇ ਕਿ ਜ਼ਰੂਰੀ ਨਹੀਂ ਹਰ ਬੰਦਾ ਜਦੋਂ ਕੰਮ ਕਰਦਾ ਹੈ ਉਹ ਗਲਤੀਆਂ ਵੀ ਕਰਦਾ ਹੈ ਕਈ ਵਾਰੀ। ਇਹ ਛੋਟੀ ਜਿਹੀ ਗਲਤੀ ਹੈ, ਕੋਈ ਬਹੁਤੀ ਵੱਡੀ ਗਲਤੀ ਨਹੀਂ। ਇਹ ਜਿਹੜਾ ਪੈਸਾ ਹੈ ਆਪਾਂ ਲੋਕਾਂ ਨੂੰ ਪੁੱਛ ਲਈਏ, ਜੇ ਤੁਹਾਡੀ ਇਜਾਜ਼ਤ ਹੋਵੇ ਉਹਨਾਂ ਲੋਕਾਂ ਦੀ, ਕਿ ਜਿਹੜਾ ਟੈਲੀਫੋਨਾਂ ਵਾਸਤੇ ਅਸੀਂ ਪੈਸਾ ਰੱਖਿਆ ਹੈ ਜਾਂ ਟੈਲੀਫੋਨਾਂ ਤੇ ਲੱਗਣਾ ਹੈ, ਅਸੀਂ ਵਾਅਦਾ ਪੂਰਾ ਕਰਨ ਲਈ ਤਿਆਰ ਹਾਂ, ਪਰ ਆਪਾਂ ਇਹ ਪੈਸੇ ਨੂੰ ਸਕੂਲ ਜਾਂ ਹਸਪੀਟਲਸ ਤੇ ਲਾ ਦਈਏ ਤਾਂ ਉਹ ਜ਼ਿਆਦਾ ਲਾਹੇਮੰਦ ਹੋਏਗਾ। ਉਹਨਾਂ ਨੇ ਵੀ ਸਿਰ ਹਿਲਾਇਆ, ਤਮਾਮ ਲੋਕਾਂ ਨੇ ਵੀ ਐਪਰੀਸ਼ੀਏਟ ਕੀਤਾ ਇਸ ਸੁਝਾਅ ਨੂੰ। ਫਿਰ ਦੋਆਂ ਚਾਰਾਂ ਦੀ ਇਹ ਵੀ ਗੱਲ ਆਈ ਕਿ ਨਹੀਂ, ਵਾਅਦਾ ਜੋ ਆਪਾਂ ਕੀਤਾ ਉਹ ਵੀ ਪੂਰਾ ਕਰੀਏ, ਨਹੀਂ ਤਾਂ ਕਈ ਵਾਰੀ ਜਿਵੇਂ ਆਪੋਜੀਸ਼ਨ ਨੂੰ ਡੈਮੋ ਫੋਨ ਲੈ ਕੇ ਵਿਖਾ ਰਹੀ ਹੈ, ਬੇਤੁਕਾਂ ਦੀਆਂ ਗੱਲਾਂ, ਬੇ ਬੇਤੁਕੀਆਂ ਗੱਲਾਂ, ਉਹ ਵਾਅਦਾ ਪੂਰਾ ਕਰਨ ਜਾ ਰਹੇ ਹਾਂ ਅਸੀਂ, ਯਾਰ ਥੋੜਾ ਅੱਗੇ ਹੋ ਗਿਆ। ਕਈ ਵਾਰੀ ਬਾਪੂ ਆਪਦੇ ਮੁੰਡੇ ਨੂੰ ਕਹਿੰਦਾ, ਪੁੱਤ ਗੱਲ ਸੁਣ, ਐਤਕੀ ਬੀਏ ਪਾਸ ਕਰ ਲਾ ਇੰਨੇ ਨੰਬਰਾਂ ਨਾਲ, ਤੈਨੂੰ ਮੋਟਰਸਾਈਕਲ ਲੈ ਕੇ ਦੇਊਂਗਾ। ਉਦੋਂ ਬਾਅਦ ਬਾਪੂ ਤੋਂ ਲਿਆ ਨਹੀਂ ਜਾਂਦਾ, because ਹਾਲਾਤ ਉਰੇ ਬਾਰਿਸ਼ ਜ਼ਿਆਦਾ ਹੋ ਜਾਂਦੀ ਹੈ, ਗੜੇ ਪੈ ਜਾਂਦੇ ਹੈ, ਫਸਲ ਓਨੀ ਹੁੰਦੀ ਨਹੀਂ, ਆੜ੍ਹਤੀਏ ਨੂੰ ਪੈਸੇ ਮੋੜਨੇ ਹੁੰਦੇ ਹੈ, ਬੈਂਕ ਦਾ ਵਿਆਜ ਭਰਨਾ ਹੁੰਦਾ ਹੈ, ਘਰ ਦੇ ਖਰਚੇ ਚਲਾਉਣੇ ਹੁੰਦੇ। ਫਿਰ ਬਾਪੂ ਕਹਿੰਦਾ, ਪੁੱਤ ਛੇ ਕੁ ਮਹੀਨੇ ਅਟਕ ਜਾ, ਤੈਨੂੰ ਫੇਰ ਮੋਟਰਸਾਈਕਲ ਲੈ ਕੇ ਦੇਊਂਗਾ। ਘਰੇ ਇੱਕ ਛੋਟਾ ਜਿਹਾ ਘਰ ਚਲਾਉਣ ਵਾਲੇ ਨੂੰ, ਜਿਹਦੇ ਘਰੇ ਤਿੰਨ ਚਾਰ ਜੀ ਹੈ, ਉਹਨੂੰ ਵੀ ਮੇਰਾ ਖਿਆਲ ਛੇ ਮਹੀਨੇ ਅੱਗਾ ਪਿੱਛਾ ਹੋ ਜਾਂਦਾ ਯਾਰ, ਸਬਰ ਰੱਖੋ। ਮੈਨੂੰ ਲੱਗਦਾ ਹੈ ਜੇ ਜਨਤਾ ਇਹ ਚਾਹੇਗੀ ਕਿ ਮੋਬਾਈਲ ਫੋਨ ਮਿਲਨੇ ਆ ਤਾਂ ਮੋਬਾਈਲ ਫੋਨ ਹੀ ਉਹਨਾਂ ਨੂੰ ਮਿਲਣਗੇ, ਪਰ ਮੇਰਾ ਸੁਝਾਅ ਸੀ ਮੋਬਾਈਲ ਫੋਨ ਨਾ ਦਿੱਤੇ ਜਾਣ, ਇਹ ਪੈਸਾ ਸਕੂਲਸ ਤੇ ਹਸਪੀਟਲਸ ਤੇ ਲਾ ਦਿੱਤਾ ਜਾਵੇ।
ਇੱਕ ਆਪਾਂ ਕਿਸਾਨ ਕਰਜ਼ੇ ਤੇ ਕਾਫੀ ਦੋ ਸਾਲ ਤੋਂ ਸਿਆਸਤ ਹੋ ਰਹੀ ਆ, ਲੰਮੀ ਚੌੜੀ ਸਿਆਸਤ ਹੋ ਰਹੀ ਆ। ਕੁਝ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ, ਲੋਕ ਚੰਗਾ ਵੀ ਕਹਿ ਰਹੇ ਨੇ, ਕਾਫੀ ਗਰੀਬ ਕਿਸਾਨਾਂ ਨੂੰ ਫਾਇਦਾ ਹੋਇਆ, ਪਰ ਵਾਅਦਾ ਸੀ ਕਿ ਹਰ ਤਰ੍ਹਾਂ ਦਾ ਕਰਜ਼ਾ ਮਾਫ ਹੋਏਗਾ, ਸ਼ਾਹੂਕਾਰਾਂ ਦਾ ਵੀ, ਸਾਰੀਆਂ ਬੈਂਕਾਂ ਦਾ ਵੀ, ਉਹ ਕੇਵਲ ਦਸ ਹਜ਼ਾਰ ਕਰੋੜ ਤੱਕ ਸੀਮਿਤ ਹੋ ਗਿਆ, ਜਦ ਕਿ ਕਰਜ਼ਾ ਬਣਦਾ ਨੱਬੇ ਹਜ਼ਾਰ ਕਰੋੜ ਦਾ।
ਮੈਂ ਫੇਰ ਇਹੀ ਗੱਲ ਕਹਿਣਾ ਤੁਹਾਨੂੰ, ਦੁਬਾਰਾ ਫੇਰ ਇਹ ਗੱਲ ਕਹਿਣਾ ਕਿ ਇੱਕ ਅੱਧੀ ਜਗ੍ਹਾ ਤੇ ਕੈਪਟਨ ਅਮਰਿੰਦਰ ਸਿੰਘ ਜੀ ਦੇ ਮੂੰਹ ਚੋਂ ਇਹ ਗੱਲ ਨਿਕਲੀ ਕਿ ਇਹ ਕਰਜ਼ਾ ਕਿਸੇ ਨੇ ਸਵਾਲ, because he is a seventy five seventy four years old man. ਕਈ ਵਾਰੀ ਕਈ ਗੱਲਾਂ ਯਾਦ ਵੀ ਨਹੀਂ ਰਹਿੰਦੀਆਂ ਤੁਹਾਨੂੰ। ਕਈ ਵਾਰੀ ਅਸੀਂ ਬਹੁਤ ਸੀਆਂ ਗੱਲਾਂ, ਜਿਵੇਂ ਮੈਂ ਕਈ ਵਾਰੀ ਬੋਲਦਾ ਤਾਂ ਕਈ ਵਾਰੀ ਮੀਡੀਆ ਉਹਨੂੰ ਫਲੇਅਰ ਅਪ ਹੋ ਜਾਂਦੀ ਹੈ ਛੋਟੀ ਜਿਹੀ ਗੱਲ, ਕਈ ਵਾਰੀ ਹਾਸੇ ਮਜ਼ਾਕ 'ਚ, ਕਿਉਂਕਿ ਸਾਡੀ ਵੀ ਜ਼ਿੰਦਗੀ ਹਾਸਾ ਮਜ਼ਾਕ ਕਈ ਵਾਰੀ ਕਰ ਲੈਂਦੇ ਹਾਂ। ਸੋ ਕੈਪਟਨ ਅਮਰਿੰਦਰ ਸਿੰਘ ਨੇ ਇਹ ਗੱਲ ਕਹੀ ਸੀ ਵੀ ਕਰਜ਼ਾ ਮਾਫ ਕਰਾਂਗੇ ਤੁਹਾਡਾ। ਜਦੋਂ ਹਾਲਾਤ ਦੇਖੇ, ਤੀਹ ਹਜ਼ਾਰ ਕਰੋੜ ਰੁਪਇਆ ਸਰਕਾਰ ਬਣਨ ਤੋਂ ਪਹਿਲਾਂ ਸਰਕਾਰ ਬਣਨ ਤੋਂ ਪਹਿਲਾਂ ਗਿਣਤੀ ਦੇ ਦਰਮਿਆਨ, ਤੁਹਾਨੂੰ ਪਤਾ ਹੋਣਾ ਹੈ ਕਿ ਵਿਧਾਨ ਸਭਾ 'ਚ ਵੀ ਇਹਦੇ ਬਾਰੇ ਚਰਚਾ ਹੋਈ, ਅਖਬਾਰਾਂ ਨੇ ਵੀ ਲਿਖਿਆ, ਤੀਹ ਹਜ਼ਾਰ ਕਰੋੜ ਰੁਪਏ ਦਾ ਸਾਡੇ ਤੇ ਵਾਧੂ ਬੋਝ ਪਾ ਕੇ ਚਲੀ ਗਈ punjab ਸਰਕਾਰ ਮਗਰਲੀ ਅਕਾਲੀ ਦਲ ਦੀ। ਅਗਰ ਉਹ ਤੀਹ ਹਜ਼ਾਰ ਕਰੋੜ ਹੁੰਦਾ ਸਾਡੇ ਕੋਲ, ਯੈਸ, ਉਹ ਸੀਸੀਐਲ ਦੀ ਮੈਂ ਗੱਲ ਕਰ ਰਿਹਾ, ਸੀਸੀਐਲ ਦੀ ਗੱਲ ਕਰ ਰਿਹਾ, ਜਿਹੜਾ ਉਹ ਡਿਫਰੈਂਸ ਸੀਗਾ ਫੂਡ ਉਹਨਾਂ ਦਾ, ਉਹ ਹਾਲਾਂਕਿ ਉਹਨਾਂ ਨੇ ਦੇਣਾ ਸੀ, ਕੇਂਦਰ ਸਰਕਾਰ ਦਾ ਸੀ ਉਹ, ਇਹਨਾਂ ਨੇ ਪਤਾ ਨਹੀਂ ਉਹ ਕਿੱਥੇ ਖੁਰਦ-ਬੁਰਦ ਕੀਤਾ। ਇਹਨਾਂ ਨੇ ਆਪਦੇ ਲੋਕਾਂ ਨੂੰ, ਟਰੱਕ ਯੂਨੀਅਨ ਦੇ ਲੋਕਾਂ ਨੂੰ ਓਵਰ ਐਂਡ ਅਬਵ ਪ੍ਰਾਈਸ ਦੇ ਕੇ, ਉਹ ਤੁਹਾਨੂੰ ਮੈਂ ਸਮਝਾ ਦਿੰਦਾ ਉਹ ਕਿਹੜਾ ਪੈਸਾ ਸੀ, ਕਿ ਜਿਵੇਂ ਅਸੀਂ ਹੁਣ ਕੈਪ ਲਾਤਾ ਕਿ ਇੱਕ ਸੌ ਵੀਹ ਰੁਪਏ ਤੋਂ ਵੱਧ ਅਸੀਂ ਕੈਰੇਜ ਨਹੀਂ ਦੇਵਾਂਗੇ, ਇਦੋਂ ਵੱਧ ਪਾ ਹੀ ਨਹੀਂ ਸਕਦੇ ਟੈਂਡਰ। ਇਹਨਾਂ ਨੇ, ਇਹਨਾਂ ਦੇ ਚਹੇਤਿਆਂ ਨੇ ਤਿੰਨ ਸੌ ਅਬਵ ਤੇ ਵੀ ਟੈਂਡਰ ਪਾਏ। ਉਹ ਜਿਹੜਾ ਡਿਫਰੈਂਸ ਐਫਸੀਆਈ ਇੱਕ ਸੌ ਵੀਹ ਤੋਂ ਵੱਧ ਨਹੀਂ ਦਿੰਦੀ। ਉਹ ਜਿਹੜਾ ਡਿਫਰੈਂਸ ਸੀ, ਐਫਸੀਆਈ ਕਹਿੰਦੀ ਤੁਸੀਂ ਭਰੋ, ਹੈ ਮਾਲ ਢੋਆ ਢੁਆਈ ਦਾ ਡਿਫਰੈਂਸ ਸੀ, ਉਹ punjab ਦੇ ਸਿਰ ਉਹ ਦਸਾਂ ਸਾਲਾਂ ਚੋਂ ਤੀਹ ਹਜ਼ਾਰ ਕਰੋੜ ਰੁਪਇਆ ਚੜ੍ਹ ਗਿਆ, ਜਿਹੜੇ ਇਹਨਾਂ ਦੇ ਲੋਕ ਖਾ ਗਏ, ਇਹਨਾਂ ਦੇ ਚਹੇਤੇ ਖਾ ਗਏ ਵੱਧ ਕਰਕੇ। ਉਹੀ ਹੁਣ ਦੋ ਸਾਲਾਂ 'ਚ ਸਰਕਾਰ ਨੇ ਇੱਕ ਸੌ ਵੀਹ ਤੇ ਢੁਆਇਆ, ਸੇਮ ਫਸਲਾਂ ਉਹ ਇੱਕ ਸੌ ਵੀਹ ਰੁਪਏ ਕੈਪ ਤੇ ਢੁਆਈਆਂ ਜਿਹੜੀਆਂ ਚਾਰ ਚਾਰ ਸੌ ਅਬਵ ਤੇ ਜਾਂਦੀਆਂ ਸੀ। ਉਹ ਤੀਹ ਹਜ਼ਾਰ ਕਰੋੜ ਰੁਪਇਆ ਜਾਣ ਬੁੱਝ ਕੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੇ ਹਾਲਾਤ ਨਾਜ਼ੁਕ ਨੇ। ਅਗਰ ਕੈਪਟਨ ਅਮਰਿੰਦਰ ਸਿੰਘ ਨੇ ਉਹ ਲਕੀਰ ਮਾਰਤੀ, ਤੁਸੀਂ ਕਿਹਾ ਨੱਬੇ ਹਜ਼ਾਰ ਕਰੋੜ ਨਹੀਂ ਹੈ, ਮੇਰੇ ਖਿਆਲ ਛਿਆਹਠ ਕੇ
ਟੋਟਲ ਸ਼ਾਹੂਕਾਰਾਂ ਤੇ ਬੈਂਕਾਂ ਟੋਟਲ
ਨਹੀਂ ਛਿਆਹਠ, ਚਲੋ ਤੁਹਾਡੀ ਗੱਲ ਨਾਲ ਸਹਿਮਤ ਹਾਂ। ਅਗਰ ਦਸ ਹਜ਼ਾਰ ਕਰੋੜ ਅਸੀਂ ਕਰਤਾ ਜੀ, ਉਹ ਤੀਹ ਹਜ਼ਾਰ ਕਰੋੜ ਰੁਪਇਆ ਸਾਡੇ ਇਹ ਨਾ ਅਖੀਰਲੇ ਸਮੇਂ ਫਾਂਸੀ ਦਾ ਫੰਦਾ punjab ਦੇ ਗਲੇ 'ਚ ਪਾ ਕੇ ਜਾਂਦੇ, ਚਾਲੀ ਹਜ਼ਾਰ ਕਰੋੜ ਰੁਪਇਆ ਪਹਿਲੀ ਸੱਟੇ ਮਾਫ ਕਰ ਦੇਣਾ ਸੀ ਕੈਪਟਨ ਅਮਰਿੰਦਰ ਸਿੰਘ ਨੇ। ਅਸੀਂ ਉਸ ਪੈਸੇ ਨੂੰ ਵੇਖ ਕੇ ਵਾਅਦੇ ਕਰਨੇ ਸ਼ੁਰੂ ਕੀਤੇ ਸੀ ਵੀ ਸਾਡੇ ਕੋਲ ਇੰਨਾ ਪੈਸਾ ਇੱਥੇ ਇੱਥੇ ਇੱਥੇ, ਉਹ ਬਜਟ ਵੇਖ ਕੇ ਹੀ ਐ ਹੋਏਗਾ, ਅਸੀਂ ਐ ਸਕੀਮ ਲਾਵਾਂਗੇ ਤੇ ਕਰਜ਼ਾ। ਅਗਰ ਚਾਲੀ ਹਜ਼ਾਰ ਕਰੋੜ ਪਹਿਲੇ ਸੱਟੇ ਮਾਫ ਕਰ ਦਿੰਦੇ ਪਹਿਲੇ ਸਾਲ, ਕੀ ਬਣਦਾ punjab ਦਾ? ਬਾਦਲ ਸਾਹਿਬ ਨੂੰ ਇਹ ਗੱਲ ਪਤਾ ਸੀ ਕਿ ਅਗਰ ਕੈਪਟਨ ਅਮਰਿੰਦਰ ਸਿੰਘ ਨੇ ਉਹ ਚਾਲੀ ਹਜ਼ਾਰ ਕਰੋੜ ਤੇ ਲਕੀਰ ਮਾਰਤੀ, ਮਗਰ ਰਹਿ ਜਾਣਾ, ਤੁਹਾਡੇ ਮੁਤਾਬਕ ਚਾਲੀ ਰਹਿ ਜਾਣਾ, ਮੇਰੇ ਮੁਤਾਬਕ ਪੱਚੀ ਰਹਿ ਜਾਣਾ, ਤੇ ਪੱਚੀ ਹਜ਼ਾਰ ਕਰੋੜ ਫੇਰ ਕਿਤੇ ਮਾਰ ਦਿੰਦੇ, ਸਾਰਾ ਮੁਕੰਮਲ ਖਤਮ ਕਰ ਦੇਣਾ ਸੀਗਾ, ਸਾਰਾ ਮੁਕੰਮਲ। ਤੇ punjab ਦਾ ਇੱਕ ਇੱਕ ਕਿਸਾਨ ਕੈਪਟਨ ਅਮਰਿੰਦਰ ਸਿੰਘ ਦੇ ਨਾਲ, ਇੱਕ ਇੱਕ ਕਿਸਾਨ ਦਾ ਬੱਚਾ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਖੜ ਜਾਣਾ ਸੀ। ਤੇ ਜੇ ਉਹ ਖੜ ਜਾਣਾ ਸੀ ਤੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਤੇ ਉਹਨਾਂ ਦੀ ਸਰਕਾਰ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ ਸੀ। ਸੋ ਸਾਡੇ ਨਾਲ ਇਹ ਹੋਇਆ, ਪਰ ਇਸ ਦੇ ਬਾਵਜੂਦ ਤੁਸੀਂ ਦੇਖੋ ਨਾ ਕਿੰਨੇ ਕੁ ਰਿਸੋਰਸਿਸ ਨੇ punjab, ਐਡਾ ਕੁ punjab ਹੈ। ਕਰਨਾਟਕਾ ਕਿੱਡਾ ਵੱਡਾ, ਉਹਨਾਂ ਨੇ ਕਿੰਨਾ ਕਰਜ਼ਾ ਮਾਫ ਕੀਤਾ? ਪੰਜਾਹ ਹਜ਼ਾਰ, ਪੰਜਾਹ ਹਜ਼ਾਰ ਰੁਪਏ ਇੱਕ ਕਿਸਾਨ ਦਾ। ਯੂਪੀ ਪਰ ਕਿੱਡਾ ਵੱਡਾ, ਇੱਕ ਲੱਖ ਰੁਪਏ ਮਾਫ ਕੀਤਾ, ਇੱਕ ਲੱਖ, ਇੱਥੇ ਦੋ ਲੱਖ ਹੋਇਆ। ਇਸ ਦੇ ਬਾਵਜੂਦ ਸ਼ਾਬਾਸ਼ ਦੇਣ ਦੀ ਬਜਾਏ ਪਿਛਲੇ ਦਸ ਸਾਲਾਂ ਚ ਕਹਿੰਦੇ ਆ ਕਿ ਅਠਾਰਾਂ ਹਜ਼ਾਰ ਦੇ ਕਰੀਬ ਕਿਸਾਨ ਮਰਿਆ ਔਨ ਰਿਕਾਰਡ, ਕਿਸੇ ਨੂੰ ਇੱਕ ਰੁਪਇਆ ਨਹੀਂ ਦਿੱਤਾ ਗਿਆ, not even a single penny. ਜਿਨ੍ਹਾਂ ਲੋਕਾਂ ਨੇ ਜੇਲ੍ਹਾਂ ਕੱਟੀਆਂ ਅਕਾਲੀ ਦਲ ਦੇ ਸਮੇਂ ਜਾਂ ਉਹਨਾਂ ਦੇ ਬੰਦਿਆਂ ਨੇ ਵੀ, ਉਹਨਾਂ ਨੂੰ ਇੱਕ ਰੁਪਇਆ ਨਹੀਂ ਮਾਫ ਕੀਤਾ। ਕਮ ਸੇ ਕਮ ਅੱਜ ਕਿਸਾਨਾਂ ਨੂੰ ਤਸੱਲੀ ਹੈ ਕਿ ਦੋ ਲੱਖ ਰੁਪਇਆ ਹੋਇਆ ਹੈ। ਜੇ ਕੇਂਦਰ ਸਰਕਾਰ ਸਾਡੀ ਬਣ ਜਾਂਦੀ ਹੈ, ਪਰਮਾਤਮਾ ਕਿਰਪਾ ਕਰੇ, ਛਿਆਹਠ ਹਜ਼ਾਰ ਕਰੋੜ ਰੁਪਇਆ, ਸਤੱਤਰ ਹਜ਼ਾਰ ਕੇ ਕਰੋੜ ਰੁਪਇਆ, ਸੱਤਰ ਹਜ਼ਾਰ ਮਨਮੋਹਨ ਸਿੰਘ ਜੀ ਨੇ ਮਾਫ ਕੀਤਾ ਸੀ। ਆਉਣ ਵਾਲੇ ਸਮੇਂ 'ਚ ਉੱਥੋਂ ਵੀ ਪੈਸਾ ਲਿਆਇਆ ਜਾ ਸਕਦਾ ਹੈ ਤੇ ਆਪਦਾ ਵਾਅਦਾ ਮੁਕੰਮਲ ਤੌਰ ਤੇ ਪੂਰਾ ਕੀਤਾ ਜਾ ਸਕਦਾ ਹੈ।
ਵੜਿੰਗ ਜੀ, ਹੁਣ ਜੋ ਘਰ ਘਰ ਹਰ ਘਰ ਨੌਕਰੀ ਦਾ ਇੱਕ ਵਾਅਦਾ ਸੀਗਾ, ਅੱਜ ਪਰਮਿੰਦਰ ਸਿੰਘ ਢੀਂਡਸਾ ਵੀ ਕਹਿ ਰਹੇ ਸਨ ਕਿ ਪੰਤਾਲੀ ਲੱਖ ਬਣਦੀ ਹੈ ਨੌਕਰੀ ਜੇ ਹਰ ਘਰ ਨੌਕਰੀ ਦਿੱਤੀ ਜਾਵੇ, ਇੰਨੇ ਕੁ ਪਰਿਵਾਰ ਹੈਗੇ ਆ, ਪਰ ਜੋ ਸਰਕਾਰੀ ਨੌਕਰੀਆਂ ਨੇ ਉਹ ਸਾਢੇ ਚਾਰ ਲੱਖ ਨੇ, ਇੰਨੇ ਕੁ ਆਪਾਂ ਪ੍ਰਾਈਵੇਟ ਲਾ ਲਈਏ। ਇਹ ਵਾਅਦਾ ਜਿਹੜਾ ਵੱਧ ਜਾ ਕੇ ਉਤੇਜਨਾ ਨਾਲ ਨਹੀਂ ਕੀਤਾ ਗਿਆ ਲੱਗਦਾ?
ਘਰ ਘਰ ਰੋਜ਼ਗਾਰ ਦਾ ਵਾਅਦਾ ਸੀਗਾ। ਰੋਜ਼ਗਾਰ ਘਰ ਘਰ ਦਾ ਮਤਲਬ ਕਿ ਹਰ ਵਿਅਕਤੀ ਨੂੰ ਰੋਜ਼ਗਾਰ ਮੁਹੱਈਆ ਕਰਵਾਉਣ ਦਾ ਸਾਡਾ ਵਾਅਦਾ ਸੀਗਾ, ਜਿਹਨੂੰ ਕਿ ਇਹ ਫਲੇਅਰ ਅਪ ਕਰਕੇ ਕਹਿੰਦੇ ਕਿ ਨਹੀਂ ਨਹੀਂ, ਉਹ ਤਾਂ ਤੁਹਾਨੂੰ ਨੌਕਰੀ ਦਾ, ਸਰਕਾਰੀ ਨੌਕਰੀ ਤਾਂ ਲੱਗ ਹੀ ਨਹੀਂ ਸਕਦੀ। ਚਾਰ ਲੱਖ ਤਾਂ ਟੋਟਲ ਮੁਲਾਜ਼ਮ ਨੇ ਪੂਰੇ punjab ਦੇ ਅੰਦਰ, ਤੇ ਹਰ ਜੇ ਇੰਨੇ ਲਾਤੇ ਤਾਂ ਕਿੱਥੋਂ, ਇਹ ਤਾਂ ਪੂਰੇ ਦੇਸ਼ ਨਹੀਂ ਹੋਣੇ ਪੂਰੇ ਇਸ ਹਿਸਾਬ ਨਾਲ ਸਰਕਾਰੀ। ਕਹਿਣ ਤੋਂ ਮਤਲਬ ਸੀ ਹਰ ਘਰੇ ਰੋਜ਼ਗਾਰ ਦੇਣ ਦਾ, ਜਿਵੇਂ ਮਨਰੇਗਾ ਰੋਜ਼ਗਾਰ ਗਰੰਟੀ ਸਕੀਮ, ਕਿ ਹਰ ਵਿਅਕਤੀ ਦਾ ਚੁੱਲ੍ਹਾ ਚੱਲਦਾ ਰਹੇ, ਹਰ ਵਿਅਕਤੀ ਦੀਆਂ ਬੁਨਿਆਦੀ ਸਹੂਲਤਾਂ ਪੂਰੀਆਂ ਹੁੰਦੀਆਂ ਜਾਣ। ਅੱਜ ਦਸ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ, ਤੀਹ ਹਜ਼ਾਰ, ਪੈਂਤੀ ਹਜ਼ਾਰ, ਚਾਲੀ ਹਜ਼ਾਰ ਤੱਕ ਦੀ ਨੌਕਰੀ ਅਸੀਂ ਮੁਹੱਈਆ ਕਰਵਾਉਣੀ ਹੈ। ਉਹ ਸਾਢੇ ਪੰਜ ਲੱਖ ਨੌਕਰੀਆਂ, ਠੀਕ ਹੈ, ਪ੍ਰਾਈਵੇਟ ਕੰਪਨੀਆਂ ਨੂੰ ਕਰਾਉਣੇ ਹੈ, ਲੇਕਿਨ ਪ੍ਰਾਈਵੇਟ ਕੰਪਨੀਆਂ ਨੂੰ ਲੈ ਕੇ ਆਈਦਾ, ਉਹਨਾਂ ਨੂੰ ਵੰਗਾਰੀਦਾ ਕਿ ਚਲੋ punjab, ਅਸੀਂ ਤੁਹਾਨੂੰ ਸਹੂਲਤਾਂ ਦੇਵਾਂਗੇ, ਸਾਡੇ ਬੱਚਿਆਂ ਨੂੰ ਤੁਸੀਂ ਅਪੁਆਇੰਟ ਕਰੋ, ਉਹਨਾਂ ਨੂੰ ਨੌਕਰੀ ਦਿਓ। ਅੱਜ ਵਿਹਲਾ ਮੁੰਡਾ ਫਿਰਦਾ, ਜੇ ਉਹ ਪਲੱਸ ਟੂ ਹੈ ਤੇ ਬਾਰਾਂ ਹਜ਼ਾਰ ਦੀ ਨੌਕਰੀ ਕਰਦਾ ਹੈ, ਹੋਰ ਕੀ ਚਾਹੀਦਾ? ਹੁਣ ਅਲਟੀਮੇਟਲੀ ਹੁਣ ਜੇ ਬੰਦਾ ਉਤਲਿਆ ਨਹੀਂ ਵੇਖੇ ਕਿ ਫਲਾਨੇ ਦਾ ਪੈਕੇਜ ਪ੍ਰਾਈਵੇਟ ਕੰਪਨੀ ਨਾਲ ਹੈ, ਤਾਂ ਬਹੁਤ ਸੇ ਲੋਕ ਹੈ ਸਾਡੇ ਇੱਥੇ ਆਈਏਐਸ ਆਫੀਸਰ, ਉਹਨਾਂ ਦੀ ਲੱਖ ਡੇਢ ਲੱਖ ਹੋਏਗੀ, ਤੇ ਜਿਹੜਾ ਪ੍ਰਾਈਵੇਟ ਕੰਪਨੀ ਦਾ ਸੀਈਓ ਹੈ ਉਹ ਹੋ ਸਕਦਾ ਬਾਰਾਂ ਲੱਖ ਰੁਪਇਆ ਪਰ ਮੰਥ ਲੈ ਰਿਹਾ ਹੋਵੇ। ਸੋ ਇਦਾਂ ਕੰਪੀਟੀਸ਼ਨ ਨਹੀਂ ਕੀਤਾ ਜਾ ਸਕਦਾ, ਲੇਕਿਨ ਰੋਜ਼ਗਾਰ ਦੇਣ ਦਾ ਤੁਸੀਂ ਵੇਖੋ ਦੋ ਸਾਲਾਂ 'ਚ ਪੰਜ ਲੱਖ, ਸਵਾ ਪੰਜ ਲੱਖ ਲੋਕਾਂ ਨੂੰ ਰੋਜ਼ਗਾਰ ਦਿੱਤਾ, ਤੇ ਜੇ ਅਸੀਂ ਵੱਧ ਦੇਵਾਂਗੇ ਤਾਂ ਕਿ ਦੋ ਸਾਲ ਅਗਲੇ ਦੇ ਦਿਓ ਸਵਾ ਦਸ ਲੱਖ ਹੋ ਜਾਊਗਾ। ਮੇਰੇ ਹਿਸਾਬ ਨਾਲ ਚੰਗਾ ਉਤਸ਼ਾਹ ਮਿਲ ਸਕਦਾ ਲੋਕਾਂ ਨੂੰ।
ਅਕਸਰ ਕਿਹਾ ਜਾਂਦਾ ਕਿ ਬਰਗਾੜੀ ਮਾਮਲੇ ਦੇ ਵਿੱਚ, ਬੇਅਦਬੀ ਮਾਮਲਿਆਂ ਦੇ ਵਿੱਚ ਪਿਛਲੀ ਸਰਕਾਰ ਦਾ ਜੋ ਵੱਡੇ ਬੰਦਿਆਂ ਦਾ ਹੱਥ ਸੀ, ਉਹ ਫੜੇ ਨਹੀਂ ਜਾ ਰਹੇ। ਲੋਕ ਅਕਸਰ ਗੱਲਾਂ ਕਰਦੇ ਆ, ਖੁੰਡ ਚਰਚਾ ਹੁੰਦੀ ਆ ਕਿ ਮਿਲੇ ਹੋਏ ਨੇ ਕੈਪਟਨ ਤੇ ਬਾਦਲ ਪਰਿਵਾਰ। ਤੁਹਾਡਾ ਕੀ ਕਹਿਣਾ? ਤੁਸੀਂ ਵੀ ਸੋਚਦੇ ਹੋਵੋਗੇ।
ਦੇਖੋ, ਪਹਿਲਾਂ ਆਮ ਆਦਮੀ ਪਾਰਟੀ ਚੋਣਾਂ ਤੋਂ ਪਹਿਲਾਂ ਕਹਿੰਦੇ ਸੀ, ਪੋਸਟਰ ਲਾਤੇ ਸੀ, ਕੈਪਟਨ ਅਮਰਿੰਦਰ ਸਿੰਘ ਤੇ ਬਾਦਲ ਇੱਕ ਹੀ ਨੇ, ਰਲੇ ਵੀ ਨੇ। ਲੇਕਿਨ ਕੈਪਟਨ ਅਮਰਿੰਦਰ ਸਿੰਘ ਲੰਬੀ ਤੋਂ ਜਾ ਕੇ ਚੁਣਾਵ ਲੜੇ, ਕੇਜਰੀਵਾਲ ਨਹੀਂ ਲੜਿਆ। ਇਹਨਾਂ ਨੇ ਜਰਨੈਲ ਸਿੰਘ ਨੂੰ ਲੜਾਇਆ ਜਿਹੜਾ ਕਦੇ ਆਇਆ ਹੀ ਨਹੀਂ। ਲੇਕਿਨ ਅਸੀਂ ਇਸ ਗੱਲ ਦਾ ਪੁਖਤਾ ਸਬੂਤ ਦੇਣ ਦੀ ਖਾਤਰ ਕਿ ਰਲ ਕੇ ਨਹੀਂ ਲੜ ਰਹੇ, ਇਹ ਉਹਦੇ ਖਿਲਾਫ ਕੈਪਟਨ ਅਮਰਿੰਦਰ ਸਿੰਘ ਜਾ ਕੇ ਚੋਣ ਲੜੇ। ਹੁਣ ਕਹਿੰਦੇ ਸੀ ਕਿ ਇਹ ਫਿਰ ਇਹਨਾਂ ਨੇ ਕੁਝ ਨਹੀਂ ਕਰਨਾ, ਸਿੱਟ ਬਣਾਈ, ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਆਈ, ਸਾਲ ਲੱਗ ਗਿਆ ਉਹਨੂੰ ਬਣਾਉਂਦੇ ਨੂੰ, ਤੱਥ ਇੱਕ ਇੱਕ ਚੀਜ਼ ਕੋਣੀ ਸੀ, ਕਿੰਨੇ ਵਜੇ ਫੋਨ ਆਇਆ, ਫਿਰ ਉਸ ਫੋਨ ਤੇ ਕਿਹਾ ਕੀ, ਕੌਣ ਕਿੱਥੇ ਗਿਆ, ਇੱਕ ਇੱਕ ਬੰਦੇ ਨੂੰ ਮਿਲਣਾ ਸੀਗਾ, ਸੰਮਨ ਜਾਰੀ ਹੋਏ, ਸੁਣਨਾ ਸੀਗਾ। ਜਸਟਿਸ ਰਣਜੀਤ ਸਿੰਘ ਨੇ ਆਪਦੀ ਰਿਪੋਰਟ ਸਬਮਿਟ ਕੀਤੀ ਵਿਸਤਾਰਪੂਰਵਕ। ਅੱਜ ਮੇਰਾ ਖਿਆਲ ਛੇ ਮਹੀਨੇ ਕਿ ਚਾਰ ਮਹੀਨੇ ਹੋਏ ਜਦੋਂ ਵਿਧਾਨ ਸਭਾ 'ਚ ਉਹ ਰਿਪੋਰਟ ਰੱਖੀ, ਸਿੱਟ ਬਣਾ ਦਿੱਤੀ ਗਈ, ਸਟੇ ਹੋ ਗਿਆ। ਉਸ ਤੋਂ ਬਾਅਦ ਲੋਕਾਂ ਨੇ ਧਰਨੇ ਫਿਰ ਰੱਖਿਆ, ਰਲੇ ਹੈ ਫਲਾਂ, ਕੁਛ ਨਹੀਂ ਹੋਣਾ। ਅੱਜ ਜਿਨ੍ਹਾਂ ਨੇ ਸਿੱਧਾ ਸਿੱਧਾ ਬਰਗਾੜੀ ਕਾਂਡ 'ਚ ਉੱਥੇ ਮੌਕੇ ਤੇ ਅਫਸਰ ਤਾਇਨਾਤ ਸਨ, ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸਨ, ਉਹਨਾਂ ਨੂੰ ਫੜ ਲਿਆ ਗਿਆ ਹੈ। ਉਦੋਂ ਉੱਤੋਂ ਤੱਕ ਵੀ ਹੋ ਗਈ ਗੇਮ। ਹੁਣ ਵਾਰੀ-ਵਾਰੀ ਨਾਲ ਸੰਮਨ ਜਾਰੀ ਕਰੇ ਜਾ ਰਹੇ ਨੇ। ਹੁਣ ਮੈਨੂੰ ਨਹੀਂ ਪਤਾ ਵੀ ਸਿੱਟ 'ਚ ਕੀ ਚਾਹੁੰਦੀ ਹੈ ਸਿੱਟ, ਐਂਡ ਸਿੱਟ ਕੋਲੇ ਤੱਥ ਕੀ ਨੇ। ਉਹਨਾਂ ਨੇ ਆਪ, ਸਾਨੂੰ ਨਹੀਂ ਪਤਾ ਉਹ ਕਿੱਥੋਂ ਤੱਕ ਜਾਣੀ ਹੈ ਰਿਪੋਰਟ, ਉੱਤੋਂ ਤੱਕ ਜਾਣੀ ਹੈ ਕਿ ਇੱਥੋਂ ਤੱਕ ਜਾਣੀ ਹੈ, ਲੇਕਿਨ ਕੜੀ ਪਰ ਕੜੀ ਉਹ ਤਾਂ ਸਿੱਟ ਦਾ ਜਿਹੜਾ ਚੀਫ ਹੈ ਉਹ ਦੱਸ ਸਕਦਾ ਹੈ ਕਿ ਕਿੱਦਾਂ ਕੰਮ ਚੱਲੇਗਾ। ਸੋ ਮੈਨੂੰ ਲੱਗਦਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਉੱਤਮ ਵੱਡਾ ਕੋਈ ਨਹੀਂ ਹੈ। ਹਰ ਬੰਦੇ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਡਰ ਹੈ ਔਰ ਜਿਨ੍ਹਾਂ ਨੂੰ ਉਹਦਾ ਡਰ ਨਹੀਂ ਹੈ, ਫਿਰ ਉਹ ਉਹ ਇਸ ਦੁਨੀਆ ਤੇ ਰਹਿ ਨਹੀਂ ਸਕਦਾ। ਸੋ ਇਹ ਨਾ ਤਾਂ ਮੇਰੇ ਕਰਕੇ ਕਿਸੇ ਨੇ ਇਨਕੁਆਇਰੀ ਕਰਨੀ, ਨਾ ਕੈਪਟਨ ਅਮਰਿੰਦਰ ਸਿੰਘ ਨੇ ਕਿਸੇ ਦੇ ਧਰਨੇ ਤੇ ਦਬਾਅ ਕਰਕੇ ਕਰਨੀ ਹੈ, ਨਾ ਕਿਸੇ ਨੇ ਇਹ ਕਹਤਾ ਵੀ ਰਲਿਆ ਵਿਆ ਤਾਂ ਕਰਨੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਪਾਤਸ਼ਾਹ ਤੋਂ ਉੱਪਰ ਕੋਈ ਨਹੀਂ, ਸਾਡੇ ਪਿਓ ਤੋਂ ਉੱਪਰ ਕੋਈ ਨਹੀਂ। ਹਰੇਕ ਨਿੱਕਾ ਨਿੱਕਾ ਤੱਥ ਵੀ ਜਨਤਾ ਦੇ ਸਾਹਮਣੇ ਰੱਖਿਆ ਜਾਊਗਾ। ਡੌਰੀ ਐਕਟ ਦਾ ਪਰਚਾ ਦੇਣੇ ਹੋਣਾ ਦੇਣਾ ਹੋਵੇ ਦਾਜ ਦਹੇਜ ਦਾ, ਉਹਦੀ ਵੀ ਇਨਕੁਆਇਰੀ ਨੂੰ ਛੇ ਮਹੀਨੇ ਲੱਗ ਜਾਂਦੇ ਹੈ।
ਪਰ ਕੱਲ੍ਹ ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਮੈਂ ਗ੍ਰਿਫਤਾਰ ਹੋਣ ਨੂੰ ਤਿਆਰ ਹਾਂ, ਮੈਂ ਪਿੰਡੋਂ ਚੱਲ ਕੇ ਚੰਡੀਗੜ੍ਹ ਆ ਗਿਆ, ਉਹ ਕਹਿੰਦੇ ਮੈਂ ਡੀਜੀਪੀ ਨੂੰ ਫੋਨ ਵੀ ਕੀਤਾ। ਕੱਲ੍ਹ ਫਿਰ ਨਵੇਂ ਸਿਰੇ ਤੋਂ ਗੱਲ ਆ ਗਈ ਕਿ ਉਹ ਆਪਣੇ ਪੁੱਤ ਨੂੰ ਬਚਾਉਣ ਲਈ ਅਜਿਹਾ ਕਰ ਰਹੇ ਨੇ ਔਰ ਕੀ ਕਾਰਨ ਹੈ ਇਹਦੇ ਪਿੱਛੇ, ਕੀ ਸਿਆਸਤ ਖੇਡੀ ਜਾ ਰਹੀ ਆ। ਉਹਨਾਂ ਨੇ ਇਹਨੂੰ ਨਾਟਕ ਤੱਕ ਕਹਿ ਦਿੱਤਾ ਜੋ ਸਿੱਟ ਬਣਾਈ ਹੋਈ ਆ। ਉਹਨਾਂ ਦਾ ਕਹਿਣਾ ਕਿ ਮੈਨੂੰ ਗ੍ਰਿਫਤਾਰ ਕਰਨ ਲਈ ਸਾਰਾ ਕੁਝ ਡਰਾਮਾ ਰਚਿਆ ਗਿਆ। ਕੀ ਕਹੋਗੇ?
ਮੇਰਾ ਖਿਆਲ ਪਹਿਲਾਂ ਹੀ ਕੋਈ ਗੱਲ ਕਹਿ ਦੇਣੀ, ਸਿੱਟ ਨੇ ਕੀ ਕਰਨਾ ਹੈ, ਗ੍ਰਿਫਤਾਰ ਕਰਨਾ ਹੈ ਉਹਨਾਂ ਨੂੰ ਕਿ ਨਹੀਂ ਕਰਨਾ, ਉਹ ਤਾਂ ਹੁਣ ਅਗਰ ਕੋਈ ਕੁਤਾਹੀ ਹੋਈ ਹੈ ਉਹਨਾਂ ਤੋਂ ਤਾਂ ਉਹਨਾਂ ਨੂੰ ਹੀ ਡਰ ਹੋਣਾ ਹੈ ਇਸ ਗੱਲ ਦਾ। ਅਗਰ ਕੋਈ ਕੁਤਾਹੀ ਹੋਈ ਨਹੀਂ ਤਾਂ ਫਿਰ ਮੈਨੂੰ ਲੱਗਦਾ ਕਿਸੇ ਸਿੱਟ ਵਿਟ ਤੋਂ ਡਰਨ ਦੀ ਲੋੜ ਨਹੀਂ ਹੈ। ਦੂਜੀ ਗੱਲ, ਸਿੱਟ ਮੇਰੇ ਖਿਆਲ ਮੁਕੰਮਲ ਕੰਮ ਕਰ ਰਹੀ ਹੈ, ਕੋਈ ਐਸੀ ਗੱਲ ਨਹੀਂ, ਬੜੇ ਇਮਾਨਦਾਰ ਆਫੀਸਰ ਉਹਦੇ 'ਚ ਕੰਮ ਕਰ ਰਹੇ ਨੇ। ਹੁਣ ਹੋ ਸਕਦਾ ਸਿੱਟ ਉੱਥੋਂ ਤੱਕ ਜਾਂਦੀ ਹੈ ਕਿ ਨਹੀਂ ਜਾਂਦਾ, ਇਹ ਤਾਂ ਸਿੱਟ ਵਾਲੇ ਦੱਸ ਸਕਦੇ, ਲੇਕਿਨ ਪਹਿਲਾਂ ਹੀ ਕਹਿ ਦੇਣਾ। ਹੁਣ ਮੈਂ ਕਹਾਂ ਕਿ ਮੈਨੂੰ ਮੈਂ ਬਰਗਾੜੀ 'ਚ ਮੈਂ ਵੀ ਗਿਆ ਸੀ, ਉੱਥੇ ਤਿੰਨ ਦਿਨ ਬੈਠਾ ਰਿਹਾ ਮੈਂ ਸਾਫਾ ਬੰਨ੍ਹ ਕੇ। ਮੈਂ ਕਹਾਂ ਯਾਰ ਹੁਣ ਸਿੱਟ ਕੱਲ੍ਹ ਨੂੰ ਮੈਨੂੰ ਸੰਮਨ ਜਾਰੀ ਕਰੇ, ਬਟ ਮੈਨੂੰ ਸਾਬਤ ਕਿਵੇਂ ਕਰੇਗੀ ਕੋਰਟ ਦੇ ਵਿੱਚ ਸਿੱਟ? ਕਿਉਂਕਿ ਕੋਈ ਨਾ ਕੋਈ ਫੋਨ ਤੇ ਗੱਲ ਹੋਈ ਹੋਊਗੀ, ਕੋਈ ਤਾਂ ਹਵਾਲਾ ਦੇਣਾ ਪਏਗਾ ਨਾ। ਮੈਨੂੰ ਸਿੱਟ ਨੇ ਫੜ ਕੇ ਅੰਦਰ ਦੇਤਾ, ਮੰਨ ਲਓ ਕਿਸੇ ਦੇ ਕਹਿਣ ਤੇ ਦੇਤਾ, ਲੇਕਿਨ ਤੱਥਾਂ ਦੇ ਸੁਬਾਹ ਜ਼ਮਾਨਤ ਹੋ ਜਾਏਗੀ। ਤੱਥਾਂ ਦੇ ਆਧਾਰ ਤੋਂ ਬਿਨਾ ਉਹਨੂੰ ਪ੍ਰੂਵ ਕਿਵੇਂ ਕਰੋਗੇ? ਜੇ ਰਾਤ ਨੂੰ ਕਿਸੇ ਦੀ ਬਾਰਾਂ ਵਜੇ ਗੱਲ ਹੋਈ ਕਿਤੇ ਤਾਂ ਫਿਰ ਪ੍ਰੂਵ ਕੀਤਾ ਜਾਣਾ ਕਿ ਇਸ ਫੋਨ ਤੋਂ ਇੰਨੇ ਵਜੇ ਗੱਲ ਹੋਈ, ਜਾਂ ਜਿਹੜਾ ਆਫੀਸਰ ਹੋਊਗਾ ਉਹ ਬਿਆਨ ਕਰੂਗਾ ਕਿ ਮੈਨੂੰ ਫਲਾਂ ਬੰਦੇ ਨੇ ਆਰਡਰ ਦਿੱਤੇ ਤਦ ਮੈਂ ਇਹ ਕੰਮ ਕੀਤਾ। ਸੋ ਉਹ ਤੱਥਾਂ ਤੋਂ ਬਿਨਾ ਤੁਹਾਨੂੰ ਹੁਣ ਮੈਂ ਕਹਿ ਦਿਆਂ ਵੀ ਤੁਸੀਂ ਕਤਲ ਕਰਕੇ ਆਏ ਹੋ, ਤੁਹਾਡੀ ਰਿਪੋਰਟ ਆਊਗੀ, ਤੁਹਾਨੂੰ ਉਸ ਟਾਵਰ ਲੋਕੇਸ਼ਨ, ਤੁਹਾਡਾ ਕੋਈ ਫੋਨ, ਤੁਹਾਡਾ ਜਿਹਨੇ ਮਾਰਿਆ ਉਹਦੇ ਨਾਲ ਕੋਈ ਗੱਲਬਾਤ, ਕੁਛ ਤਾਂ ਸਾਬਤ ਕਰਨਾ ਪਊਗਾ। ਸੋ ਮੇਰੇ ਕਹਿਣ ਦਾ ਮਤਲਬ ਬਿਨਾਂ ਐਵੇਂ ਪਹਿਲਾਂ ਗੱਲ ਕਰਨੀ, ਮੈਨੂੰ ਨਹੀਂ ਪਤਾ ਸਿੱਟ ਨੇ ਕਿੱਥੋਂ ਤੱਕ ਜਾਣਾ ਹੈ, ਉਹਨਾਂ ਦਾ ਨਾਂ ਹੈ ਵੀ ਵਿੱਚ ਕਿ ਨਹੀਂ ਹੈ, ਲੇਕਿਨ ਆਪਾਂ ਪਹਿਲਾਂ ਹੀ ਕਹਿ ਦਿਓ ਕਿ ਮੈਨੂੰ ਗ੍ਰਿਫਤਾਰ ਕਰ ਲਿਆ ਜਾਵੇ, ਕਿਉਂ ਬਈ?
ਫਿਰ ਇਹਨੂੰ ਕਿਸ ਨਜ਼ਰ ਨਾਲ ਦੇਖੀਏ?
ਉਹ ਦੁਨੀਆ ਜਾਣਦੀ ਹੈ, ਉਸ ਨਜ਼ਰ ਨਾਲ ਦੁਨੀਆ ਦੇਖ ਰਹੀ ਹੈ। ਸੱਚ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਭ ਕੁਝ ਪਤਾ ਹੈ, ਜਨਤਾ ਨੂੰ ਪਤਾ ਹੈ। ਮੈਂ ਨਹੀਂ ਆਪਦੇ ਮੂੰਹ ਤੋਂ ਕੁਝ ਨਾ ਮੈਨੂੰ, ਕਿਉਂਕਿ ਪਤਾ ਨਹੀਂ ਕਿੱਧਰ ਨੂੰ ਜਾਣੀ ਹੈ ਕਹਾਣੀ। ਸੱਚ ਨੂੰ ਮੈਨੂੰ ਲੱਗਦਾ ਕੋਈ ਛੁਪਾ ਨਹੀਂ ਸਕਦਾ, ਦੇਰੀ ਤਾਂ ਹੋ ਸਕਦੀ ਹੈ, ਐਂਡ ਸਿੱਧਾ ਪਿਓ ਨਾਲ ਪੰਗਾ ਤਾਂ ਕੋਈ ਲੈ ਹੀ ਨਹੀਂ ਸਕਦਾ।
ਤੇ ਇੱਕ ਆਪਾਂ ਗੱਲ ਕਰੀਏ ਕਿ ਪਹਿਲੀ ਵਾਰ ਹੋਇਆ ਹੋਣਾ ਕਿ ਆਈਜੀ ਲੈਵਲ ਦੇ ਬੰਦੇ ਨੂੰ, ਉਹ ਵੀ ਉਹਦੇ ਐਡਰੈਸ ਪਾਈ ਹੋਵੇ ਸਰਕਾਰੀ, ਪੁਲਿਸ ਨੇ ਚੱਕਿਆ ਹੋਵੇ, ਨਹੀਂ ਤਾਂ ਪੁਲਿਸ ਲਿਹਾਜ਼ ਕਰਦੀ ਆ। ਇਹ ਕੁਛ ਨਵਾਂ ਵਰਤਾਰਾ ਮੈਨੂੰ ਲੱਗਿਆ ਮੇਰੀ ਲਾਈਫ ਦੇ ਵਿੱਚ, ਜੋ ਪੱਤਰਕਾਰੀ ਦੀ ਲਾਈਫ ਵੀ ਹੈਗੀ ਆ ਕਾਫੀ ਵੱਡੀ, ਔਰ ਮੈਨੂੰ ਲੱਗਦਾ ਇਹ ਕੁਛ ਨਵੇਂ ਵਰਤਾਰੇ ਕੈਪਟਨ ਸਰਕਾਰ ਵਿੱਚ ਹੋਏ ਵੀ ਨੇ। ਇਹਦੇ ਬਾਰੇ ਕੀ ਕਹੋ?
ਇਹ ਵਰਤਾਰੇ ਨਹੀਂ ਹੋਏ, ਕਾਨੂੰਨ ਤੋਂ ਵੱਡਾ ਕੋਈ ਨਹੀਂ ਹੈ। Either he is a chief minister, either he is a M L A, either he is a minister. ਤੁਸੀਂ ਪ੍ਰਧਾਨ ਮੰਤਰੀ ਨੂੰ ਫੜ ਕੇ ਨਹੀਂ ਅੰਦਰ ਦਿੱਤਾ ਸੀ?
ਦੇਸ਼ ਦਾ ਪ੍ਰਧਾਨ ਮੰਤਰੀ ਨੂੰ, ਉਹ ਮੈਂ ਕਿਹਾ ਪ੍ਰਧਾਨ ਮੰਤਰੀ ਨੂੰ ਅੰਦਰ ਦਿੱਤੇ, ਪੁਲਿਸ ਨੂੰ ਨਹੀਂ।
ਨਹੀਂ, ਪਰ ਪੁਲਿਸ ਵਾਲੇ ਤਾਂ ਕਿਸੇ ਦੇ ਮਿੱਤਰ ਨਹੀਂ ਹੁੰਦੇ।
ਨਹੀਂ ਨਹੀਂ, ਇਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਨਹੀਂ। ਪੁਲਿਸ ਵਾਲੇ ਵੀ ਬੜੇ, ਬਹੁਤ ਪੁਲਿਸ ਵਾਲੇ ਕਾਬਿਲ ਆਫੀਸਰ, ਚੰਗੇ ਆਫੀਸਰ ਨੇ, ਪਰ ਜੇ ਕੋਈ ਕੁਤਾਹੀ ਕਰਦਾ ਉਹਨੂੰ ਖਮਿਆਜਾ ਭੁਗਤਣਾ ਪਏਗਾ। ਇਹ ਸੀਟਾਂ ਹਮੇਸ਼ਾ ਨਹੀਂ ਰਹਿਣੀਆਂ। ਜੇ ਰਾਜਾ ਵੜਿੰਗ ਕਿਤੇ ਕੁਤਾਹੀ ਕਰੇਗਾ ਤਾਂ ਉਹਨੂੰ ਖਮਿਆਜਾ ਭੁਗਤਣਾ ਪਏਗਾ। ਵੱਡੀਆਂ ਵੱਡੀਆਂ ਤੋਪਾਂ ਲੋਕ ਅੰਦਰ ਹੋਏ। ਤੁਸੀਂ ਤੁਹਾਡੇ ਸਾਹਮਣੇ ਪਾਕਿਸਤਾਨ ਦਾ ਨਵਾਜ਼ ਸ਼ਰੀਫ ਅੰਦਰ ਹੈ।
ਨਹੀਂ, ਅੰਦਰ punjab ਦੇ ਸਿਆਸਤਦਾਨ ਵੀ ਹੋਏ ਨੇ, ਕੇਸ ਵੀ ਹੋਏ ਨੇ, ਪਰ ਉਹ ਬਚ ਰਹਿੰਦੇ ਆ, ਜੇਲ੍ਹ 'ਚ ਜਾਂਦੇ ਆ, ਕੇਸ ਰਫਾ ਦਫਾ। punjab ਦੀ ਤਾਂ ਹਿਸਟਰੀ ਇਹ ਹੈ ਪੋਲੀਟੀਕਲ ਲੋਕਾਂ ਦੀ। ਪੁਲਿਸ ਵਾਲੇ ਵੀ ਸੀਬੀਆਈ ਜਾਂਚ ਕਰਦੀ ਹੈ ਤਾਂ ਪੁਲਿਸ ਵਾਲੇ ਅੰਦਰ ਹੋਏ ਨੇ। punjab ਪੁਲਿਸ ਕਿਸੇ ਨੂੰ ਅੰਦਰ ਘੱਟ ਹੀ ਕਰਦੀ ਹੈ ਵੈਸੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਮੈਂ ਫੇਰ ਕਹਿ ਰਿਹਾ, ਪਿਓ ਦੀ ਪੱਗ ਦਾ ਮਸਲਾ ਹੈ। ਜਿਹੜਾ ਉਹਦੇ ਚ ਕੁਤਾਹੀ ਕਰੇਗਾ ਉਹਨੂੰ ਰਾਤ ਨੂੰ ਨੀਂਦ ਨਹੀਂ ਆਏਗੀ, ਔਰ ਜਿਹੜਾ ਕੋਈ ਨਜਾਇਜ਼ ਕਰੇਗਾ ਉਹਨੂੰ ਰਾਤ ਨੂੰ ਨੀਂਦ ਨਹੀਂ ਆਏਗੀ। ਬਾਪ ਦੀ, ਆਪਦੇ ਗੁਰੂ ਦੀ ਕੋਈ ਅਸਲੀਅਤ ਲੁਕਾਊਗਾ, ਉਹਨੂੰ ਰਾਤ ਨੂੰ ਨੀਂਦ ਕਿਵੇਂ ਆਏਗੀ? ਉਹਨੂੰ ਉਹ ਅੰਦਰ ਹੀ ਅੰਦਰ ਕੁਲਝ ਕੁਲਝ ਕੇ ਖਤਮ ਹੋ ਜਾਏਗਾ। ਸੋ ਸੋ ਗੱਲ ਗੁਰੂ ਗ੍ਰੰਥ ਸਾਹਿਬ ਦੀ ਹੈ, ਐਰੇ ਗਹਿਰੇ ਨੱਥੂ ਗਹਿਰੇ ਦੀ ਨਹੀਂ, ਰਾਜੇ ਵੜਿੰਗ ਦੀ ਨਹੀਂ, ਤੁਹਾਡੀ ਨਹੀਂ, ਮੇਰੀ ਨਹੀਂ, ਹੋਰ ਕਿਸੇ ਦੀ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚ ਜੇ ਤੱਥਾਂ ਤੋਂ ਕੋਈ ਪਾਸੇ ਜਾਏਗਾ, ਫਸ ਜਾਏਗਾ।
ਬਿਲਕੁਲ। ਅੱਛਾ, ਇੱਕ ਇਹ ਦੱਸੋ, ਤੁਸੀਂ ਬੇਬਾਕੀ ਦੇ ਸ਼ਬਦ ਬੋਲਦੇ ਹੋ ਕਈ ਵਾਰੀ, ਕਈ ਵਾਰੀ ਸਰਕਾਰ ਤੇ ਵੀ ਬੇਬਾਕੀ ਨਾਲ ਬੋਲਦੇ ਹੋ, ਜਿਵੇਂ ਤੁਸੀਂ ਕੱਲ੍ਹ ਟਰਾਂਸਪੋਰਟ ਮਾਫੀਏ ਦੀ ਗੱਲ ਕੀਤੀ, ਉਹਨੂੰ ਨੱਥ ਨਹੀਂ ਪਈ।
ਕਿਹੜੇ ਸ਼ਬਦ? ਬੇਬਾਕ ਨਹੀਂ, ਉਹ ਚੰਗੀ ਗੱਲ ਹੈ ਕਿ ਮਾੜੀ ਹੈ?
ਹਾਂ, ਉਹ ਕੀ ਮਾਮਲਾ ਤੁਹਾਡਾ, ਕਿਉਂ ਤੁਹਾਨੂੰ ਉਹ ਗੱਲ ਰੜਕੀ?
ਨਹੀਂ, ਪਹਿਲਾਂ ਬੇਬਾਕੀ ਦੇ ਸ਼ਬਦ।
ਨਹੀਂ, ਗੱਲ ਠੀਕ ਹੈ, ਬਿਲਕੁਲ ਕਹਿਣੀ ਚਾਹੀਦੀ ਹੈ, ਸਪਸ਼ਟ ਹੋਣੀ ਚਾਹੀਦੀ ਹੈ ਗੱਲ, ਤੇ ਲੋਕਾਂ ਦੇ ਹੀਰੋ ਵੀ ਇਹੀ ਬਣਦੇ ਰਹੇ ਨੇ ਜੋ ਮੌਕੇ ਤੇ ਸੱਚ ਬੋਲਦੇ ਆ।
ਮੈਂ ਇਹ ਗੱਲ ਕਹੀ ਕਿ ਕੱਲ੍ਹ ਬੜੇ ਅਰਸਿਆਂ ਬਾਅਦ, ਦੋ ਸਾਲਾਂ ਬਾਅਦ ਐਸਾ ਹਾਦਸਾ ਵੇਖਣ ਨੂੰ ਮਿਲਿਆ। ਦੋ ਸਾਲਾਂ ਬਾਅਦ ਨਹੀਂ, ਐਸੀ ਵੀਡੀਓ ਆਈ ਇੱਕ ਜਿਹਦੇ ਵਿੱਚ ਇੱਕ ਟਰਾਂਸਪੋਰਟ ਕੰਪਨੀ ਦੇ ਉਹ ਡਰਾਈਵਰ ਨੇ ਤਿੰਨ ਬੰਦੇ ਕੁਚਲਤੇ, ਮਾਰਤੇ, ਸਿਰ ਉਹਦਾ ਪਾਸੇ ਹੋ ਗਿਆ। ਸੋ ਮੈਨੂੰ ਰਾਤ ਨੂੰ ਸਵੇਰ ਜਦੋਂ ਖਬਰ ਮਿਲੀ, ਵੀਡੀਓ ਦੇਖੀ, ਤਾਂ ਮੈਂ ਜ਼ੀਰੋ ਆਰ ਚੋਂ ਮੁੱਦਾ ਚੁੱਕਿਆ ਕਿ ਕੋਈ ਨਾ ਕੋਈ ਕਾਨੂੰਨ ਬਣਾਉਣਾ ਚਾਹੀਦਾ ਹੈ। ਐਵੇਂ ਲੋਕਾਂ ਨੂੰ ਰੋਜ਼ ਮਿੱਧ ਮਿੱਧ ਕੇ ਟਰਾਂਸਪੋਰਟਰਸ ਚਲੇ ਜਾ ਰਹੇ ਹੈ। ਕੋਈ ਦਾਰੂ ਪੀਤੀ ਵਾਲਾ ਹੁੰਦਾ ਡਰਾਈਵਰ, ਕਿਸੇ ਕੋਲ ਲਾਇਸੈਂਸ ਹੈ ਵੀ ਨਹੀਂ, ਕੋਈ ਆਪਦੇ ਕੰਡਕਟਰ ਨੂੰ ਬਿਠਾ ਦਿੰਦਾ ਹੈ। ਰੂਲ ਬਣਨਾ ਚਾਹੀਦਾ ਹੈ ਕਿ ਤਿੰਨਾਂ ਸਾਲਾਂ ਬਾਅਦ ਲਾਇਸੈਂਸ ਰੀਨਿਊ ਹੋਵੇ, ਡੋਪ ਟੈਸਟ ਹੋਣਾ ਚਾਹੀਦਾ ਇਹਨਾਂ ਦਾ ਇਹਨਾਂ ਦਾ ਜਿਹਨੇ ਐਸੀ ਘਟਨਾ ਇੱਕ ਵਾਰੀ ਕੋਈ ਥੱਲੇ ਮਾਰਤਾ ਬੰਦਾ, ਉਹਦਾ ਲਾਇਸੈਂਸ ਪੱਕੇ ਤੌਰ ਤੇ ਰੱਦ ਹੋਣਾ ਚਾਹੀਦਾ, ਉਹਦੀ ਇਨਕੁਆਇਰੀ ਖੁੱਲ੍ਹਣੀ ਚਾਹੀਦਾ, be it belongs to any any transport, ਉਹ ਪ੍ਰਾਈਵੇਟ ਹੋਵੇ ਜਾਂ ਸਰਕਾਰੀ, ਕਾਨੂੰਨ ਹੋਵੇ, ਉਹਦਾ ਲਾਇਸੈਂਸ ਰੱਦ ਹੋਵੇ ਜਿੰਨਾ ਚਿਰ ਉਹਦਾ ਕੇਸ ਚੱਲੇ। ਜੇ ਉਹਨੂੰ ਕੋਰਟ ਬਰੀ ਕਰ ਦਿੰਦੀ ਹੈ ਤਾਂ ਦੁਬਾਰੇ ਲਾਇਸੈਂਸ ਬਣ ਜੇ, ਜੇ ਉਹਨੂੰ ਕੋਰਟ ਬਰੀ ਨਹੀਂ ਕਰਦੀ, ਸਜ਼ਾ ਲਾ ਦਿੰਦੀ ਹੈ, ਤਾਂ ਉਹਦਾ ਲਾਇਸੈਂਸ ਲਾਈਫ ਲੌਂਗ ਵਾਸਤੇ ਨਹੀਂ ਬਣਨਾ ਚਾਹੀਦਾ। ਇਹ ਥੋੜ੍ਹੀ ਤਿੰਨ ਲੱਖ ਰੁਪਇਆ ਦਿੱਤਾ ਕਿਸੇ ਨੂੰ, ਦੋ ਲੱਖ ਦਿੱਤਾ, ਗਰੀਬ ਦਾ ਜ਼ਮੀਰ ਖਰੀਦ ਲਿਆ, ਉਹਦਾ ਮੂੰਹ ਬੰਦ ਕਰਤਾ। ਐਸੀ ਘਟਨਾ ਇੱਕ ਮੋਗੇ ਦੇ ਅੰਦਰ ਹੋਈ ਸੀ, ਅਰਸ਼ਦੀਪ, ਜਦੋਂ ਲੋਕਾਂ ਨੇ ਬੱਸਾਂ ਸਾੜੀਆਂ ਸੀ। ਸੋ ਮੈਨੂੰ ਲੱਗਦਾ ਕਾਨੂੰਨ ਬਣਾਉਣਾ ਚਾਹੀਦਾ। ਮੈਂ ਉਹ ਗੱਲ ਕਹੀ ਸੀ ਕਿ ਟਰਾਂਸਪੋਰਟ ਮਿਨਿਸਟਰ ਨੂੰ ਕਾਨੂੰਨ ਬਣਾਉਣਾ ਚਾਹੀਦਾ ਕਿ ਇੱਦਾਂ ਦੀਆਂ ਵਾਰਦਾਤਾਂ ਨਾ ਹੋਣ। ਅਮਰੀਕਾ, ਕੈਨੇਡਾ ਦੇ ਵਿੱਚ ਪੁਆਇੰਟ ਕੱਟ ਲਏ ਜਾਂਦੇ ਜਿਹਨੇ ਸ਼ਰਾਬ ਪੀਤੀ ਗਈ ਹੋਵੇ। ਉਹ
ਤੇ ਕਿੰਨਾ ਕੁ ਹੁੰਗਾਰਾ ਮਿਲਿਆ ਤੁਹਾਡੀ ਇਸ ਗੱਲ ਨੂੰ, ਤੇ ਤੁਹਾਨੂੰ ਲੱਗਦਾ ਕਿ ਕਾਨੂੰਨ ਬਣ ਜਾਏਗਾ? ਕਿਉਂਕਿ ਅੱਜ ਤੋਂ ਜੇ ਪੰਜ ਸਾਲ ਪੁਰਾਣੀ ਗੱਲ ਕਰ ਲਈਏ, ਸੱਤ ਸਾਲ ਪੁਰਾਣੀ ਗੱਲ ਕਰ ਲਈਏ, ਲੋਕਾਂ ਦੇ ਲਾਇਸੈਂਸ ਘਰੇ ਬੈਠਿਆਂ ਦੇ ਬਣ ਜਾਂਦੇ ਸੀਗੇ ਔਰ ਕੋਈ ਡਰਾਈਵਿੰਗ ਦਾ ਟੈਸਟ ਨਹੀਂ ਹੁੰਦਾ ਸੀ। ਹੁਣ ਟੈਸਟ ਹੋਣ ਲੱਗਿਆ, ਕਿਤੇ ਨਾ ਕਿਤੇ ਗੱਲ ਅੱਗੇ ਚੱਲ ਰਹੀ ਹੈ।
ਸੋ ਕਾਨੂੰਨ ਮੈਨੂੰ ਲੱਗਦਾ ਹੈ ਕਿ ਬਣ ਜਾਏਗਾ। ਜੇ ਨਹੀਂ ਬਣੇਗਾ ਤਾਂ ਫਿਰ ਅਗਲੀ ਵਿਧਾਨ ਸਭਾ ਦੇ ਵਿੱਚ ਲੜਾਈ ਤੇ ਦੁਬਾਰੇ ਫਿਰ ਉਸੇ ਲੋਹੇ ਦੇ ਨਾਲ ਫਿਰ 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 ਅਹ, ਫਿਰ ਲੜਾਈ ਲੜਾਂਗੇ। ਕਾਨੂੰਨ ਬਣਨਾ ਚਾਹੀਦਾ ਹੈ। ਜੇ ਇਹ ਗੱਲ ਨਾ ਹੋਈ, ਕਾਨੂੰਨ ਨਾ ਬਣਿਆ, ਕਿਉਂਕਿ ਗਰੀਬਾਂ ਦੀ ਸਾਨੂੰ ਚੁਣ ਕੇ ਤਾਂ ਭੇਜੇ ਐਮਐਲਏ ਸਾਰੀ। ਕਿੰਨੇ ਐਮਐਲਏ ਰਹੇ ਇਹ ਤੋਂ ਪਹਿਲਾਂ? ਦੇਸ਼ ਆਜ਼ਾਦ ਹੋਣ ਤੋਂ ਬਾਅਦ ਹਜ਼ਾਰਾਂ ਐਮਐਲਏ ਰਹੇ, ਕੋਈ ਕਿਸੇ ਨੂੰ ਯਾਦ ਨਹੀਂ ਰੱਖਦਾ। ਭਗਤ ਸਿੰਘ ਨੂੰ ਕਿਉਂ ਲੋਕ ਯਾਦ ਰੱਖਦੇ? ਰਾਜਗੁਰੂ ਸੁਖਦੇਵ ਨੂੰ ਕਿਉਂ ਲੋਕ ਯਾਦ ਰੱਖਦੇ? ਮਾਸਟਰ ਤਾਰਾ ਸਿੰਘ ਹਰਾਂ ਨੂੰ ਕਿਉਂ ਲੋਕ ਯਾਦ ਰੱਖਦੇ? ਕਰਤਾਰ ਸਿੰਘ ਸਰਾਭੇ ਨੂੰ ਕਿਉਂ ਲੋਕ ਯਾਦ ਰੱਖਦੇ? ਲਾਲਾ ਲਾਜਪਤ ਰਾਏ ਨੂੰ ਕਿਉਂ ਲੋਕ ਯਾਦ ਕਰਦੇ? ਕਿਉਂਕਿ ਲੋਕਾਂ ਦੀ ਲੜਾਈ ਲੜਨੀ ਸੀ। ਅੱਜ ਸਦੀਆਂ ਹੋ ਗਈਆਂ ਜਦੋਂ ਚਲੇ ਗਏ ਇਸ ਦੁਨੀਆ ਤੋਂ, ਲੇਕਿਨ ਫਿਰ ਵੀ ਲੋਕ ਯਾਦ ਰੱਖਦੇ ਆ। ਉਹੀ ਲੋਕ ਕਾਮਯਾਬ ਰਹਿਣਗੇ, ਦੁਨੀਆ ਦੇ ਦਿਲ ਵਿੱਚ ਰਹਿਣਗੇ। ਐਮਐਲਏ ਮੰਤਰੀ ਬਣਦੇ ਆਏ ਹੈ, ਚਲੇ ਜਾਣਗੇ, ਮੁੱਖ ਮੰਤਰੀ ਆਏ ਹੈ, ਚਲੇ ਜਾਣਗੇ, ਲੇਕਿਨ ਜਿਹੜੇ ਲੋਕਾਂ ਦੀ ਆਵਾਜ਼ ਬਣ ਕੇ ਉਹਨਾਂ ਦੀ ਲੜਾਈ ਲੜਨਗੇ, ਉਹਨਾਂ ਨੂੰ ਲੋਕ ਪਿਆਰ ਕਰਦੇ ਰਹਿਣਗੇ। ਸੋ ਅਗਰ ਕਾਨੂੰਨ ਨਾ ਬਣਿਆ ਤਾਂ ਲੜਾਈ ਲੜਾਂਗਾ।
ਤੇ ਇੱਕ ਨਵਜੋਤ ਸਿੰਘ ਸਿੱਧੂ ਦੇ ਹਰ ਸ਼ਬਦ ਤੇ ਸਿਆਸਤ ਸ਼ੁਰੂ ਹੋ ਜਾਂਦੀ ਹੈ। ਕਈ ਵਾਰੀ ਉਹਨਾਂ ਦੇ ਉਹ ਅਰਥ ਵਹੀ ਨਹੀਂ ਹੁੰਦੇ ਔਰ ਹੁਣ ਫੇਰ ਉਹਨਾਂ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਇਹਦੇ ਪਿੱਛੇ ਕੀ ਕਾਰਨ ਲੱਗਦਾ? ਇਹਦੇ ਪਿੱਛੇ ਕੋਈ ਬੀਜੇਪੀ ਹੈ ਜਾਂ ਵਿਰੋਧੀ ਨੇ ਜਾਂ ਤੁਹਾਡੇ ਆਪਣੇ ਕੁਝ ਪਾਰਟੀ ਦੇ ਬੰਦੇ ਵੀ ਹੋਣਗੇ? ਤੁਹਾਨੂੰ ਕੀ ਲੱਗਦਾ?
ਸਿਆਸੀ ਬੰਦੇ ਦੇ ਸ਼ਬਦਾਂ ਤੇ ਸਿਆਸਤ ਸ਼ੁਰੂ ਹੋਣੀ ਚਾਹੀਦੀ ਹੈ। ਚੰਗੀ ਗੱਲ ਹੈ, ਕੀ ਮਾੜੀ ਗੱਲ ਹੈ? ਚੰਗੀ ਗੱਲ ਹੈ, ਕੋਈ ਦਿੱਕਤ ਨਹੀਂ ਹੈ।
ਫਤਵਾ ਦੇਣ ਲੱਗ ਜਾਣ
ਮੈਂ ਕਿਹਾ ਕੋਈ ਕੌਣ ਫਤਵਾ ਦੇਣ ਲੱਗਿਆ?
ਸਿੱਧੂ ਖਿਲਾਫ, ਕਹਿੰਦੇ ਇਹਨੂੰ ਕੱਢੋ ਦੇਸ਼ ਤੋਂ, ਗੱਦਾਰ ਹੈ।
ਕੋਈ ਕਿਸੇ ਦੇ ਫਤਵੇ ਤੋਂ ਕੌਣ? ਗੁਰੂ ਮਹਾਰਾਜ ਨਾ ਫਤਵਾ ਦੇ, ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਰੱਬ ਨਾ ਮਾਰੇ ਬੰਦੇ ਨੂੰ, ਕੌਣ ਕਿਸੇ ਨੂੰ ਕੋਈ ਮਾਰ ਸਕਦਾ ਹੈ? ਜਿਹੜਾ ਇੱਥੋਂ ਸੱਚਾ ਹੈ, ਉਹਨੂੰ ਕੋਈ ਨਹੀਂ ਮਾਰ ਸਕਦਾ। ਉਹਨੂੰ ਦਬਾ ਸਕਦਾ ਥੋੜੀ ਦੇਰ ਵਾਸਤੇ, ਲੇਕਿਨ ਕਦੇ ਵੀ ਰੋਕ ਨਹੀਂ ਸਕਦਾ, ਚਾਹੇ ਉਹ ਹਨੇਰੀ ਆਵੇ, ਤੂਫਾਨ ਆਵੇ, ਜਿਹੜਾ ਸੱਚਾ ਬੰਦਾ ਹੈ। ਸੋ ਮੈਂ ਕਹਾਂਗਾ ਜਿਹੜੇ ਸੱਚੇ ਲੋਕ
ਤੁਹਾਨੂੰ ਲੱਗਦਾ ਵੀ ਸਿੱਧੂ ਸਾਹਿਬ ਸੱਚੇ ਇਰਾਦਿਆਂ ਨਾਲ ਚੱਲੇ ਹੋਏ ਨੇ, punjab ਦਾ ਸੰਵਾਰ ਸਕਦੇ ਕੁਝ?
ਚੰਗੇ ਇਨਸਾਨ ਨੇ, ਚੰਗੇ ਕੰਮ ਕਰਦੇ ਨੇ, ਭਲੇ ਵਿਅਕਤੀ ਨੇ।
ਧੰਨਵਾਦ। ਇਹ ਸਨ MLA ਰਾਜਾ ਵੜਿੰਗ ਜੀ। ਇਹਨਾਂ ਦਾ ਕਹਿਣਾ ਹੈ ਕਿ punjab ਦੀ ਸਰਕਾਰ ਆਪਣੇ ਸਹੀ ਕਰਮ ਕਰ ਰਹੀ ਹੈ, ਜੋ ਵਾਅਦੇ ਕੀਤੇ ਸੀ ਹੌਲੀ ਹੌਲੀ ਸਾਰੇ ਨਿਭਾਏ ਜਾਣਗੇ, ਪਰ ਜੋ ਵਿਰੋਧੀ ਨੇ ਉਹ ਸਿਆਸਤ ਖੇਡ ਰਹੇ ਨੇ ਔਰ ਉਹਨਾਂ ਦੇ ਜੋ ਬਿਆਨਬਾਜ਼ੀ ਹੈ ਉਹਦੇ ਵਿੱਚ ਕੋਈ ਦਮ ਨਹੀਂ। ਕੈਮਰਾਮੈਨ ਕੁਲਜਿੰਦਰ ਸੂਦ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।